ਕੀ ਨਾਮ ਹੈ ਜੀ ਆਪਣਾ?
ਜਸਵਿੰਦਰ ਕੌਰ।
ਕੀ ਘਟਨਾ ਹੋਈ?
ਵੀਰੇ, ਸਾਨੂੰ ਤਾਂ ਪਤਾ ਹੀ ਨਹੀਂ, ਸੁੱਤੇ ਪਿਆ ਨੂੰ ਤਾਰ ਸਪਾਰਕ ਹੋ ਗਈ ਤੇ ਉਹ ਅੱਗ ਲੱਗ ਗਈ। ਸਾਨੂੰ ਤਾਂ ਗਵਾਂਢੀਆਂ ਨੇ ਉਠਾਇਆ ਰਾਤ ਨੂੰ।
ਛੱਡਣ ਨਹੀਂ ਚੱਲਿਆ ਸੀ, ਮੈਂ ਤੈਨੂੰ ਉਦੋਂ ਹੀ ਰੋਕਦਾ ਸੀ।
ਸਾਰਾ ਕੁਝ ਮੱਚ ਗਿਆ, ਅੱਗ ਵਾਹਵਾ ਲੱਗ ਗਈ।
ਕੋਈ ਇਨਵਰਟਰ ਵਗੈਰਾ ਘਰੇ ਹੋ?
ਨਹੀਂ ਜੀ, ਸਾਡੇ ਤਾਂ ਕੁਛ ਵੀ ਹੈ ਨਹੀਂ, ਸਾਡੇ ਤਾਂ ਫਰਿੱਜ ਵੀ ਨਹੀਂ ਹੈਗੀ, ਸਾਡੇ ਤਾਂ ਕੁਛ ਨਹੀਂ ਹੈਗਾ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਵੀਰੇ, ਸਾਡਾ ਤਾਂ ਸਾਰਾ ਕੁਛ ਹੀ ਮੱਚ ਗਿਆ, ਆਟਾ ਵੀ ਮੱਚ ਗਿਆ ਸਾਡਾ ਤਾਂ ਟੈਂਕੀ 'ਚ ਸੀ ਜਿਹੜਾ।
ਪੱਖੇ ਪੁੱਖੇ?
ਪੱਖਾ ਵੀ ਸਾਰਾ, ਤਾਰਾਂ ਤੂਰਾਂ, ਛੱਤ ਵਾਲਾ ਪੱਖਾ ਸੀ, ਉਹ ਵੀ, ਟੀਵੀ ਟੂਵੀ ਸਾਰਾ ਹੀ ਮੱਚ ਗਿਆ।
ਤੁਸੀਂ ਇਹਨਾਂ ਦੇ ਪੜੋਸ ਰਹਿੰਦੇ ਜੇ?
ਹਾਂਜੀ, ਇਹ ਮੇਰੀ ਮਾਸੀ ਸੱਸ ਆ।
ਅੱਛਾ, ਤੇ ਕਿਸ ਤਰ੍ਹਾਂ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਤਾਂ ਵੀਰੇ ਪਤਾ ਨਹੀਂ ਲੱਗਾ, ਸਾਡੇ ਇੱਧਰ ਗਵਾਂਢ ਆ ਤੇ ਉਹਨਾਂ ਨੂੰ ਪਤਾ ਲੱਗਿਆ ਵੀ ਅੱਗ ਲੱਗੀ ਵੀ ਆ। ਉਹਨਾਂ ਨੇ ਸਾਨੂੰ ਉਠਾਇਆ ਵਾ, ਫਿਰ ਪਤਾ ਜਾ ਕੇ ਲੱਗਿਆ ਵਾ। ਫਿਰ ਸਾਨੂੰ ਪਤਾ ਲੱਗਿਆ ਵੀ ਇੱਧਰ ਅੱਗ ਲੱਗੀ ਵੀ ਆ। ਹਲਫੇ ਹੁਲਫੇ ਸਾਡੇ ਸਾਰੇ ਵੀ ਆਂਢ ਗੁਆਂਢ ਭੱਜ ਨੱਸ ਕੇ ਅੱਗ ਬੁਝਾਈ ਵੀ।
ਕੋਨੀ ਥੱਲੇ ਜਾਂਦੀਆਂ ਸੀ ਬਾਲਟੀਆਂ।
ਬਾਲਟੀਆਂ ਥੱਲੋਂ ਜਾਂਦੀਆਂ ਸੀ ਤੇ
ਫਾਇਰ ਬ੍ਰਿਗੇਡ ਨੂੰ ਫੋਨ ਨਹੀਂ ਕੀਤਾ?
ਨਹੀਂ ਵੀਰੇ, ਸਾਨੂੰ ਪਤਾ ਹੀ ਨਹੀਂ ਆ, ਸਾਡੇ ਕੋਲ ਕਿਹੜਾ ਉਹਨਾਂ ਦਾ ਨੰਬਰ ਹੈਗਾ ਵਾ।
ਅਸੀਂ ਤਾਂ ਭੱਜ ਭਜਾ ਕੇ ਕੀਤਾ ਸਾਰਿਆਂ ਨੇ ਬਈ, ਪੌੜੀਆਂ ਉੱਤੋਂ ਦੀ ਭੱਜ ਕੇ ਜਵਾਕ ਜੱਲੇ ਪਾਣੀ ਲਿਜਾਂਦੇ ਰਹੇ ਆ ਤੇ ਮਸਾਂ ਅਸੀਂ ਤਾਂ ਬਚਾਈ ਬੋਰੀਆਂ ਬੂਰੀਆਂ ਨਾਲ ਅੱਗ। ਅੱਗ ਇਹਨਾਂ ਦੇ ਸਿਲੰਡਰ ਨੂੰ ਵੀ ਲੱਗ ਚੱਲੀ ਸੀ ਵਿਚਾਰਿਆਂ ਦੇ।
ਆਂਢ ਗੁਆਂਢ ਬੱਚਿਆਂ ਦੇ ਵਿਚਾਰੇ ਸਿਲੰਡਰ ਨੂੰ ਤੇ ਹੱਥ ਵਿਚਾਰੇ ਦੇ ਮੱਚੇ ਹੋਏ।
ਉਹੀ ਤਾਂ
ਹੱਥ ਇਹਦੇ ਸਾਰੇ ਮੱਚ ਗਏ ਵੇ ਆ, ਹੁਣ ਤੇ ਇਹਦੇ ਤੋਂ ਕੰਮ ਵੀ ਨਹੀਂ ਹੋਣਾ ਵਾ ਵਿਚਾਰੀ ਤੋਂ, ਇਹਨੇ ਆਪਦੇ ਬੱਚੇ ਵੀ ਪਾਲਣੇ ਵੇ ਆ।
ਹੱਥ 'ਚ ਫੜ ਲੈਂਦੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਗੋਪੀ ਹੈ ਜੀ। ਅਸੀਂ ਇੱਥੇ ਮੌਕੇ ਤੇ ਪਹੁੰਚੇ, ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਹੈ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਸਰਕਾਰ ਵੱਲੋਂ ਇਹਨਾਂ ਦਾ ਵੱਧ ਤੋਂ ਵੱਧ ਨੁਕਸਾਨ ਇਹਨਾਂ ਦਾ ਭਰਿਆ ਜਾਵੇ, ਮੁਆਵਜ਼ਾ ਮਿਲੇ ਇਹਨਾਂ ਨੂੰ ਜੀ।
ਕਿੰਨਾ ਕੁ ਨੁਕਸਾਨ ਇਹਨਾਂ ਦਾ ਹੋ
ਇਹਨਾਂ ਦਾ ਕਾਫੀ, ਤਕਰੀਬਨ ਘਰ ਦਾ ਸਾਰਾ ਸਮਾਨ ਹੀ ਸੜ ਗਿਆ। ਇਹ ਤਾਂ ਕਿ ਇਹ ਖੁਦ ਬਾਹਰ ਸੁੱਤੇ ਹੋਏ ਸੀ, ਨਹੀਂ ਤਾਂ ਅੰਦਰ ਹੁੰਦੇ ਤਾਂ ਇਹਨਾਂ ਦਾ ਇੱਕ ਕੱਚਾ ਕਮਰਾ ਜਿਹਦੇ 'ਚ ਇਹ ਰਹਿੰਦੇ ਆ ਤੇ ਇਹਨਾਂ ਦਾ ਵੀ ਨੁਕਸਾਨ ਹੋ ਜਾਣਾ ਸੀ। ਕਿਸਮਤ ਚੰਗੀ ਸੀ ਕਿ ਇਹ ਬਾਹਰ ਸੀਗੇ। ਬਾਕੀ ਤਕਰੀਬਨ ਇਹਨਾਂ ਦਾ ਛੋਟੇ ਤੋਂ ਲੈ ਕੇ ਵੱਡੇ ਤੱਕ ਹਰੇਕ ਸਮਾਨ ਇਹਨਾਂ ਦਾ ਸੜ ਗਿਆ ਜੀ।
ਤੁਸੀਂ ਆਏ ਜੇ ਮੌਕੇ ਤੇ, ਤੇ ਕੀ ਤੁਹਾਨੂੰ ਕਾਰਨ ਪਤਾ ਲੱਗਿਆ ਕਿ ਜਿਹੜਾ ਅੱਗ ਲੱਗਣ ਦਾ ਕੀ ਕਾਰਨ ਸੀਗਾ?
ਮੈਨੂੰ ਨਾ ਇੱਥੋਂ ਫੋਨ ਗਿਆ ਜੀ ਤੇ ਮੌਕੇ ਤੇ ਪਹੁੰਚੇ ਜੀ। ਇਹਨਾਂ ਦੇ ਨਾ ਸ਼ਾਰਟ ਸਰਕਟ ਨਾਲ ਅੱਗ ਲੱਗੀ ਸੀ ਰਾਤ ਨੂੰ 12 ਕੁ ਵਜੇ ਤਕਰੀਬਨ ਰਾਤ ਨੂੰ, ਤੇ ਗਵਾਂਢੀਆਂ ਨੇ ਉੱਪਰੋਂ ਕੋਠੇ ਤੋਂ ਕਿਸੇ ਨੇ ਦੇਖਿਆ ਤੇ ਉਹਨਾਂ ਨੇ ਮੁਹੱਲੇ 'ਚ ਰੌਲਾ ਪਾਤਾ ਤੇ ਸਾਰੇ ਇਕੱਠੇ ਹੋ ਗਏ ਤੇ ਅੱਗ ਬੁਝਾਉਣ ਲੱਗ ਪਏ।
ਪਾਣੀ ਦੇ ਜੁਗਾੜ ਵੀ ਨਹੀਂ, ਥੱਲੇ ਬਾਲਟੀਆਂ ਲੈ ਲੈ ਗਏ।
ਠੀਕ।
ਹਾਂਜੀ।
ਵੀਰੇ, ਬਹੁਤ ਨੁਕਸਾਨ ਹੋਇਆ ਇਹਨਾਂ ਦੇ। ਇਹਨੇ ਨਿੱਕੇ ਨਿੱਕੀਆਂ ਵਿਚਾਰੇ ਤਿੰਨ ਕੁੜੀਆਂ ਵਾ, ਮਤਲਬ ਨੁਕਸਾਨ ਇਹਨਾਂ ਦਾ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਕੋਈ ਕੁਛ ਨਹੀਂ ਬਚਿਆ ਇਹਨਾਂ ਦੇ, ਜਵਾਕੜੀਆਂ ਦਾ ਲੀੜਾ ਕੱਪੜਾ ਵੀ ਨਹੀਂ ਬਚਿਆ ਪਾਉਣ ਨੂੰ।
ਰਾਤ ਨੂੰ ਅੱਗ ਲੱਗ ਗਈ, ਅਸੀਂ ਤਾਂ ਮਸਾਂ ਬਚਾਈ, ਵਿਚਾਰਿਆਂ ਦੇ ਮੰਜਿਆਂ ਨੂੰ ਲੱਗ ਚੱਲੀ ਸੀ ਤੇ ਕੁਛ ਜਿਹੜੇ ਵਿਹਲੇ ਮੰਜੇ ਪਏ ਸੀ ਉਹ ਵੀ ਸੜ ਗਏ ਇਹਨਾਂ ਦੇ, ਬਾਹਰ ਪਏ ਸੀ ਸਾਰੇ।
ਕੀ ਚਾਹੁੰਦੇ ਹੋ?
ਇਹਨਾਂ ਦੀ ਮਦਦ ਕੀਤੀ ਜਾਵੇ, ਗਰੀਬ ਹੈਗੇ ਵਿਚਾਰੇ। ਆਪ ਵਿਚਾਰੀ ਲੋਕਾਂ ਦਾ ਕੰਮ ਕਰਦੀ, ਭਾਂਡੇ ਛੰਨੇ ਮਾਂਜਦੀ ਆ ਤੇ ਸ਼ਾਮ ਨੂੰ ਆਉਂਦੀ ਆ ਘਰੇ ਵਿਚਾਰੀ। ਆਪ ਵਿਚਾਰਾ ਉਹ ਬਾਹਰ ਰਹਿੰਦਾ ਭਾਜੀ, ਉਹਦੇ ਤੋਂ ਕੰਮ ਨਹੀਂ ਹੁੰਦਾ ਚੱਜ ਨਾਲ। ਕੋਈ ਇਤਲਾਹ ਨਹੀਂ ਜੀ ਅਸੀਂ ਤਾਂ ਦਿੱਤੀ ਕਿਸੇ ਨੂੰ ਵੀ, ਕੱਲਾ ਤੁਹਾਨੂੰ ਹੀ ਬੁਲਾਇਆ ਹਾਲੇ ਤਾਂ ਅਸੀਂ ਜੀ।
ਅਸੀਂ ਤਾਂ ਸਰਕਾਰ ਮੂਹਰੇ ਹੱਥ ਬੰਨ੍ਹਦੇ।
ਅਸੀਂ ਤਾਂ ਇਹੀ ਹੱਥ ਬੰਨ੍ਹਦੇ ਵੀ ਗਰੀਬ ਹੈਗੇ, ਇਹਨਾਂ ਦੀ ਮਦਦ ਕੀਤੀ ਜਾਵੇ ਵਿਚਾਰਿਆਂ ਦੀ। ਹਾਂ, ਆਪਦੀ ਸੱਜਰੀ ਲਿਆਉਂਦੇ ਆ ਤੇ ਸੱਜਰੀ ਖਾਂਦੇ ਆ ਵਿਚਾਰਿਆਂ ਦੀ।
ਚਾਹੀਦੀ ਹੈ।
ਹਾਂ,
ਉਹਨਾਂ ਨੇ ਤਾਂ ਜਵਾਕਾਂ ਦੀਆਂ ਪੜ੍ਹਨ ਵਾਲੀਆਂ ਕਾਪੀਆਂ ਵੀ ਸੜ
ਕਿਤਾਬਾਂ ਵੀ ਸੜ ਗਈਆਂ ਜਵਾਕਾਂ ਦੀਆਂ, ਵਿਚਾਰੇ ਉਹ ਕਿੱਥੋਂ ਲਿਆਉਣਗੇ ਹੁਣ? ਅੱਗੇ ਤਾਂ ਸਕੂਲੋਂ ਮਿਲ ਗਈਆਂ ਵਿਚਾਰੀਆਂ ਨੂੰ।
ਤੇ ਕੀ ਕੀ ਨੁਕਸਾਨ ਹੋਇਆ ਆਪਣਾ?
ਵੀਰੇ ਸਾਡੇ ਤਾਂ ਮੰਜੇ ਮੰਜੇ ਸਾਰਾ ਕੁਛ ਹੀ ਸੜ ਗਿਆ ਵੀਰੇ, ਪਾਉਣ ਵਾਲੇ ਕੱਪੜੇ ਵੀ ਸੜ ਗਏ, ਪਾਣੀ ਵਾਲੇ ਸਾਰੇ ਪਾਣੀ ਵਾਲੇ ਭਾਂਡੇ ਵੀ ਸੜ ਗਏ, ਕੈਂਪਰ ਕੁੰਪਰ
ਘਰ ਵਾਲਾ ਢਿੱਲਾ ਹੈਗਾ ਮੇਰੇ।
ਸਾਰੇ ਸੜ ਗਏ। ਮੈਂ ਤਾਂ ਘਰਾਂ ਦਾ ਕੰਮ ਕਰਦੀ ਆ।
ਤੁਹਾਡਾ ਘਰ ਵਾਲਾ ਕੀ ਕਰਦਾ?
ਉਹ ਵੀ ਦਿਹਾੜੀ ਕਰਦਾ ਜੀ, ਉਹ ਵੀ ਬਿਮਾਰ ਹੀ ਰਹਿੰਦਾ।
ਕਿਤੇ ਚਲੇ ਜਾਂਦਾ, ਕਿਤੇ ਘਰੇ ਜਦੋਂ।
ਤੇ ਕਿੰਨੇ ਬੱਚੇ ਤੁਹਾਡੇ?
ਬੱਚੇ ਜੀ ਚਾਰ।
ਤਿੰਨ ਗੁੜੀਆਂ ਇੱਕ
ਤਿੰਨ ਗੁੜੀਆਂ ਇੱਕ ਕਾਕਾ।
ਉਹ ਮੁੰਡਾ ਜਵਾਨ ਹੈ, ਕੰਮ ਕਰਦਾ ਕਿ?
ਛੋਟਾ ਹੀ ਆ ਜੀ।
ਤੇ ਤੁਸੀਂ ਕੀ ਕਰਦੇ ਜੀ?
ਮੈਂ ਜੀ ਘਰਾਂ ਦਾ ਕੰਮ ਕੁਮ ਕਰਦੀ।
ਕੀ ਚਾਹੁੰਦੇ ਜੀ?
ਤੇ ਸਾਡਾ ਨੁਕਸਾਨ ਹੋ ਗਿਆ, ਛੱਤ ਵੀ ਸਾਡੀ ਡਿੱਗਣ ਵਾਲੀ ਹੋ ਗਈ ਹੁਣ ਤਾਂ। ਕੋਈ ਸਾਡੀ ਮਦਦ ਹੋ ਜੇ ਵੀ ਸਾਰਾ ਸਮਾਨ ਸਾਡਾ ਤਾਂ ਸੜ ਗਿਆ।
ਮਦਦ ਕਰੇ
ਗਰੀਬ ਆਦਮੀ ਆ, ਕੋਈ ਇਹਨਾਂ ਦਾ ਵੀ ਕਮਾਉਣ ਵਾਲਾ ਹੈ ਨਹੀਂ ਸਾਧਨ ਇਹਨਾਂ ਦੇ ਵੀਰੇ ਕੋਲ ਦਿਹਾੜੀ ਦੱਪਾ ਹੈਗਾ ਵਾ। ਤਿੰਨ ਧੀਆਂ ਵੀਆਂ, ਇਹਨਾਂ ਦੀ ਮਦਦ ਕੀਤੀ ਜਾਵੇ ਥੋੜੀ ਘਣੀ, ਜਿੰਨਾ ਵੀ ਸਰਦਾ ਪੁੱਜਦਾ ਵਾ ਉਨੀ ਮਦਦ ਹੋਵੇ ਇਹਨਾਂ ਦੀ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ?
ਵੀਰ ਜੀ, ਅਸੀਂ ਤਾਂ ਇਹ ਬੇਨਤੀ ਕਰਦੇ ਆ, ਇਹਨਾਂ ਦੇ ਅੱਗ ਲੱਗ ਗਈ, ਬਹੁਤ ਜ਼ਿਆਦਾ ਲੱਗ ਗਈ ਤੇ ਬੱਚੇ ਇਹਨਾਂ ਦੇ ਕੁਆਰੇ ਆ, ਤਿੰਨ ਬੇਟੀਆਂ, ਤਿੰਨੇ ਹੀ ਕੁਆਰੀਆਂ, ਬੱਚਾ ਵੀ ਛੋਟਾ ਹੈ, ਘਰ ਵਾਲਾ ਇਹਨਾਂ ਦਾ ਬਿਮਾਰ ਹੈ, ਇਹ ਇਹਨਾਂ ਦਾ ਆਪਰੇਸ਼ਨ ਹੋਇਆ ਹੋਇਆ ਹੈ। ਇਹਨਾਂ ਦੇ ਘਰ 'ਚ ਕੁਝ ਵੀ ਨਹੀਂ ਹੈਗਾ, ਸਭ ਕੁਝ ਅੱਗ ਲੱਗ ਚੁੱਕੀ ਹੈ, ਮਿੱਟੀ ਮਿੱਟੀ ਹੈ, ਦੇਖੋ ਫਰਸ਼ ਵੀ ਕਿਤੇ ਹੈ ਨਹੀਂ ਭੋਰਾ ਵੀ। ਤੇ ਵੱਧ ਤੋਂ ਵੱਧ ਅਸੀਂ ਤਾਂ ਕਹਿੰਦੇ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਕਹਿਣਾ ਚਾਹੁੰਦੇ ਅਸੀਂ ਵੀ ਇਹਨਾਂ ਦੀ ਜ਼ਿਆਦਾ ਮਦਦ ਕੀਤੀ ਜਾਵੇ। ਇਹਨਾਂ ਬੱਚਿਆਂ ਵੀ ਕੁਆਰੀਆਂ ਹਲੇ, ਕਿਸੇ ਦੀ ਹਲੇ ਸ਼ਾਦੀ ਨਹੀਂ ਹੋਈ। ਇਹ ਭੈਣ ਜੀ ਖੜੇ ਆ।
ਵਿਚਾਰੀ ਖਿੱਚਾ ਤੋਈ ਚ ਵੀ ਹੱਥ ਵੀ ਇਹਨੇ ਤਾਂ ਮੱਚ ਗਏ।
ਹੱਥ ਵੀ ਸੜ ਗਏ, ਬੱਚਿਆਂ ਦੇ ਵੀ ਸੜ ਗਏ ਕਿੰਨੇ।
ਜੋ ਵੀ ਸੁਸਾਇਟੀਆਂ ਜੋ ਆਪਣੇ ਸ਼ਹਿਰ 'ਚ ਜਾਂ ਪਿੰਡਾਂ 'ਚ ਹੈ ਆ, ਵੱਧ ਤੋਂ ਵੱਧ ਇਹਨਾਂ ਗਰੀਬ ਪਰਿਵਾਰ ਦੀ ਹੈਲਪ ਕਰਨ।
ਹਾਂ, ਸਾਰੇ ਇਹਨਾਂ ਦੀ ਮਦਦ ਕਰਨਾ, ਸ਼ਹਿਰ ਵਾਸੀ ਆਪਣੇ ਜੋ ਵੀ ਹੈ ਇਹਨਾਂ ਦੀ ਸਾਰੇ ਮਦਦ ਕਰੋ ਆ ਕੇ।
ਗਰੀਬ ਹੈਗੇ ਆ।
ਆਟਾ ਵੀ ਸੜ ਕੇ ਸੁਆਹ ਹੋ ਚੁੱਕਿਆ, ਜਮਾਂ ਆਟਾ ਵੀ ਖਾਣ ਨੂੰ ਇਹਨਾਂ ਦੇ ਘਰੇ ਨਹੀਂ ਹੈਗਾ।
ਕੋਈ ਬਾਲਿਆਂ ਨੂੰ ਸੇਕ ਲੱਗਾ ਹੁਣ ਬਹਿਣ ਸਹਿਣ ਨੂੰ
ਉਹ ਵੀ ਬਸ ਸੜ ਗਿਆ
ਕੁਛ ਨਹੀਂ ਹੈਗਾ ਇਹਨਾਂ ਦੇ ਘਰੇ, ਕੁਛ ਵੀ ਨਹੀਂ ਹੈਗਾ, ਸਾਰੇ ਸੜ ਗਿਆ।
ਅਸੀਂ ਭਾਈ ਭਾਈ ਆਏ ਸਾਰੇ, ਮਸਾਂ ਜਾ ਕੇ ਅੱਗ ਬੁਝਾਈ ਆ।
ਹਾਂਜੀ।
ਤੇ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਕੋਈ ਸੁੱਝ ਬੁੱਝ ਹੀ ਨਹੀਂ ਸੀਗੀ।
ਵੀਰ ਜੀ, ਇਹਨਾਂ ਦੀ ਬਹੁਤ ਹੀ ਮਦਦ ਕਰਨੀ ਚਾਹੀਦੀ, ਸਾਡੇ ਤਾਂ ਹੱਥ ਜੋੜ ਕੇ ਬੇਨਤੀ ਇਹੀ ਹੈ ਸਾਰਿਆਂ
ਨਿੱਕੇ ਨਿੱਕੇ ਧੀਆਂ ਵਿਚਾਰਿਆਂ ਦੇ।